ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਇਹਨਾਂ ਚੋਰਾਂ ਦੇ ਵੱਲੋਂ ਵੇਖੋ ਕਰਿਆਨੇ ਦੀ ਸਾਰੀ ਦੁਕਾਨ ਹੀ ਖਾਲੀ ਕਰ ਦਿੱਤੀ ਗਈ ਹੈ। ਤਾਂ ਮਮਦੋਟ ਦੇ ਵਿੱਚ ਤੜਕ ਸਵੇਰੇ ਕਰੀਬ ਸਾਢੇ ਤਿੰਨ ਵਜੇ ਅਣਪਛਾਤੇ ਗੱਡੀ ਸਵਾਰ ਆਉਂਦੇ ਨੇ, ਪਹਿਲਾਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਭੰਨਿਆ ਤੇ ਫਿਰ ਅੰਦਰ ਪਿਆ ਸਮਾਨ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ ਨੇ। ਦੱਸ ਦਈਏ ਕਿ ਇੱਕ ਲੱਖ ਦੇ ਨੁਕਸਾਨ ਦਾ ਇੱਥੇ ਖਦਸ਼ਾ ਹੈ। ਤੇ ਜਾਣਕਾਰੀ ਦਿੰਦਿਆਂ ਪੀੜਤ ਸ਼ਖਸ ਦਾ ਇਹ ਕਹਿਣਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਘਰ ਚਲੇ ਜਾਂਦੇ ਨੇ। ਚਾਰ ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਜਦੋਂ ਮੌਕੇ ਤੇ ਪਹੁੰਚੇ ਨੇ ਤਾਂ ਆ ਕੇ ਵੇਖਿਆ ਕਿ ਅੰਦਰੋਂ ਖੰਡ ਦੀਆਂ ਬੋਰੀਆਂ, ਸਰ੍ਹੋਂ ਦੇ ਤੇਲ ਦੀਆਂ ਬੋਤਲਾਂ ਤੇ ਹੋਰ ਸਮਾਨ ਜਿਹੜਾ ਗਾਇਬ ਸੀ। ਇਸ ਦੇ ਨਾਲ ਪੰਦਰਾਂ ਹਜ਼ਾਰ ਦੀ ਨਕਦੀ ਵੀ ਚੋਰੀ ਹੋ ਚੁੱਕੀ ਸੀ। ਜਦ ਸੀਸੀਟੀਵੀ ਕੈਮਰੇ ਦੇਖੇ ਨੇ ਤਾਂ ਪਤਾ ਲੱਗਿਆ ਕਿ ਤਿੰਨ ਵੱਜ ਕੇ ਛੱਬੀ ਮਿੰਟ ਤੇ ਚੋਰ ਆਉਂਦੇ ਨੇ ਤੇ ਮਹਿਜ਼ ਅੱਠ ਮਿੰਟਾਂ ਦੇ ਵਿੱਚ ਹੀ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਮਮਦੋਟ ਵਪਾਰ ਮੰਡਲ ਦੇ ਆਗੂ ਦਾ ਇਹ ਕਹਿਣਾ ਹੈ ਕਿ ਤਿੰਨ ਮਹੀਨਿਆਂ ਦੇ ਅੰਦਰ ਇਹ ਚੌਥੀ ਪੰਜਵੀਂ ਵਾਰ ਚੋਰੀ ਹੋ ਚੁੱਕੀ ਹੈ। ਕਈ ਵਾਰ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ, ਪਰ ਸ਼ਾਇਦ ਕੋਈ ਕਾਰਵਾਈ ਨਹੀਂ ਹੁੰਦੀ ਤੇ ਇਹਨਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਉਹਨਾਂ ਮੰਗ ਕੀਤੀ ਹੈ ਕਿ ਰਾਤ ਨੂੰ ਪੁਲਿਸ ਨੂੰ ਗਸ਼ਤ ਕਰਨੀ ਚਾਹੀਦੀ ਹੈ ਤਾਂ ਜੋ ਇਹਨਾਂ ਚੋਰਾਂ ਤੇ ਠੱਲ ਪਾਈ ਜਾ ਸਕੇ। ਇਸ ਮੌਕੇ ਤਫਤੀਸ਼ ਕਰਨ ਪਹੁੰਚੇ ਥਾਣਾ ਮਮਦੋਟ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਦੀ ਸਹਾਇਤਾ ਦੇ ਨਾਲ ਹੁਣ ਸੁਰਾਗ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ।
ਇਹ ਬੀਤੀ ਰਾਤ ਤਕਰੀਬਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ ਤੇ ਬਜਾਜ ਕਰਿਆਨਾ ਸਟੋਰ ਤੇ ਕੋਈ ਅਣਪਛਾਤੇ ਵਿਅਕਤੀ ਆਏ ਨੇ ਗੱਡੀ ਤੇ ਤੇ ਇੱਥੋਂ ਕੋਈ ਸਮਾਨ ਲੈ ਗਏ ਨੇ ਕੱਢ ਕੇ, ਖੰਡ ਦੇ ਗੱਟੇ ਤੋਂ ਲੈ ਗਏ ਨੇ, ਹੋਰ ਕੋਈ ਸਮਾਨ ਸਮੂਨ ਵਿੱਚੋਂ ਕੀਮਤੀ ਲੈ ਗਏ ਨੇ ਕੱਢ ਕੇ।
ਨਕਦੀ ਵੀ ਉਹਨਾਂ ਦੀ ਚੋਰੀ ਹੋਈ ਹੈ?
ਨਕਦੀ ਦਾ ਗੱਲਾ ਲੈ ਗਏ ਨੇ, ਬਾਕੀ ਉਹ ਪਤਾ ਨਹੀਂ ਕਿੰਨੀ ਨਕਦੀ ਹੋਈ, ਕਿੰਨੀ ਨਹੀਂ ਹੋਈ।
ਅਣਪਛਾਤੇ ਚੋਰ ਆਏ ਕਾਹਦੇ ਤੇ ਤੇ ਕਿੰਨੇ ਕੁ ਜਣੇ ਸੀਗੇ?
ਇਹ ਇਹ ਵੀਡੀਓ ਦਿਖਾ ਰਿਹਾ ਜੀ, ਬਰੀਜਾ ਗੱਡੀ ਤੇ ਆਏ ਨੇ, ਪੰਜ ਛੇ ਵਿਅਕਤੀ ਹੈਗੇ ਨੇ।
ਕੁੱਲ ਮਿਲ ਕੇ ਪਤਾ ਲੱਗਾ ਕਿੰਨਾ ਨੁਕਸਾਨ ਹੋਇਆ?
ਇਹ ਕੁੱਲ ਮੇਰੇ ਖਿਆਲ ਚ ਦਸ ਵੀਹ ਹਜ਼ਾਰ ਦਾ ਹੈਗਾ ਜੀ।
ਪੰਦਰਾਂ ਹਜ਼ਾਰ ਦੀ ਨਕਦੀ ਉਹ ਦੱਸ ਰਹੇ ਨੇ।
ਅਹ ਪੰਦਰਾਂ ਉਹ ਨਕਦੀ ਪਾ ਕੇ ਫਿਰ ਪੈਂਤੀ ਚਾਲੀ ਦਾ ਹੋ ਜਾਊਗਾ ਜੀ।
ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਇਹਨਾਂ ਚੋਰਾਂ ਦੇ ਵੱਲੋਂ ਵੇਖੋ ਕਰਿਆਨੇ ਦੀ ਸਾਰੀ ਦੁਕਾਨ ਹੀ ਖਾਲੀ ਕਰ ਦਿੱਤੀ ਗਈ ਹੈ। ਤਾਂ ਮਮਦੋਟ ਦੇ ਵਿੱਚ ਤੜਕ ਸਵੇਰੇ ਕਰੀਬ ਸਾਢੇ ਤਿੰਨ ਵਜੇ ਅਣਪਛਾਤੇ ਗੱਡੀ ਸਵਾਰ ਆਉਂਦੇ ਨੇ, ਪਹਿਲਾਂ ਕਰਿਆਨੇ ਦੀ ਦੁਕਾਨ ਦਾ ਸ਼ਟਰ ਭੰਨਿਆ ਤੇ ਫਿਰ ਅੰਦਰ ਪਿਆ ਸਮਾਨ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ ਨੇ। ਦੱਸ ਦਈਏ ਕਿ ਇੱਕ ਲੱਖ ਦੇ ਨੁਕਸਾਨ ਦਾ ਇੱਥੇ ਖਦਸ਼ਾ ਹੈ। ਤੇ ਜਾਣਕਾਰੀ ਦਿੰਦਿਆਂ ਪੀੜਤ ਸ਼ਖਸ ਦਾ ਇਹ ਕਹਿਣਾ ਹੈ ਕਿ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਬੰਦ ਕਰਕੇ ਘਰ ਚਲੇ ਜਾਂਦੇ ਨੇ। ਚਾਰ ਵਜੇ ਦੇ ਕਰੀਬ ਉਹਨਾਂ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਜਦੋਂ ਮੌਕੇ ਤੇ ਪਹੁੰਚੇ ਨੇ ਤਾਂ ਆ ਕੇ ਵੇਖਿਆ ਕਿ ਅੰਦਰੋਂ ਖੰਡ ਦੀਆਂ ਬੋਰੀਆਂ, ਸਰ੍ਹੋਂ ਦੇ ਤੇਲ ਦੀਆਂ ਬੋਤਲਾਂ ਤੇ ਹੋਰ ਸਮਾਨ ਜਿਹੜਾ ਗਾਇਬ ਸੀ। ਇਸ ਦੇ ਨਾਲ ਪੰਦਰਾਂ ਹਜ਼ਾਰ ਦੀ ਨਕਦੀ ਵੀ ਚੋਰੀ ਹੋ ਚੁੱਕੀ ਸੀ। ਜਦ ਸੀਸੀਟੀਵੀ ਕੈਮਰੇ ਦੇਖੇ ਨੇ ਤਾਂ ਪਤਾ ਲੱਗਿਆ ਕਿ ਤਿੰਨ ਵੱਜ ਕੇ ਛੱਬੀ ਮਿੰਟ ਤੇ ਚੋਰ ਆਉਂਦੇ ਨੇ ਤੇ ਮਹਿਜ਼ ਅੱਠ ਮਿੰਟਾਂ ਦੇ ਵਿੱਚ ਹੀ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਮਮਦੋਟ ਵਪਾਰ ਮੰਡਲ ਦੇ ਆਗੂ ਦਾ ਇਹ ਕਹਿਣਾ ਹੈ ਕਿ ਤਿੰਨ ਮਹੀਨਿਆਂ ਦੇ ਅੰਦਰ ਇਹ ਚੌਥੀ ਪੰਜਵੀਂ ਵਾਰ ਚੋਰੀ ਹੋ ਚੁੱਕੀ ਹੈ। ਕਈ ਵਾਰ ਪੁਲਿਸ ਨੂੰ ਲਿਖਤੀ ਸ਼ਿਕਾਇਤ ਕੀਤੀ ਹੈ, ਪਰ ਸ਼ਾਇਦ ਕੋਈ ਕਾਰਵਾਈ ਨਹੀਂ ਹੁੰਦੀ ਤੇ ਇਹਨਾਂ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ। ਉਹਨਾਂ ਮੰਗ ਕੀਤੀ ਹੈ ਕਿ ਰਾਤ ਨੂੰ ਪੁਲਿਸ ਨੂੰ ਗਸ਼ਤ ਕਰਨੀ ਚਾਹੀਦੀ ਹੈ ਤਾਂ ਜੋ ਇਹਨਾਂ ਚੋਰਾਂ ਤੇ ਠੱਲ ਪਾਈ ਜਾ ਸਕੇ। ਇਸ ਮੌਕੇ ਤਫਤੀਸ਼ ਕਰਨ ਪਹੁੰਚੇ ਥਾਣਾ ਮਮਦੋਟ ਦੇ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸੀਸੀਟੀਵੀ ਦੀ ਸਹਾਇਤਾ ਦੇ ਨਾਲ ਹੁਣ ਸੁਰਾਗ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ।
ਇਹ ਬੀਤੀ ਰਾਤ ਤਕਰੀਬਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ ਤੇ ਬਜਾਜ ਕਰਿਆਨਾ ਸਟੋਰ ਤੇ ਕੋਈ ਅਣਪਛਾਤੇ ਵਿਅਕਤੀ ਆਏ ਨੇ ਗੱਡੀ ਤੇ ਤੇ ਇੱਥੋਂ ਕੋਈ ਸਮਾਨ ਲੈ ਗਏ ਨੇ ਕੱਢ ਕੇ, ਖੰਡ ਦੇ ਗੱਟੇ ਤੋਂ ਲੈ ਗਏ ਨੇ, ਹੋਰ ਕੋਈ ਸਮਾਨ ਸਮੂਨ ਵਿੱਚੋਂ ਕੀਮਤੀ ਲੈ ਗਏ ਨੇ ਕੱਢ ਕੇ।
ਨਕਦੀ ਵੀ ਉਹਨਾਂ ਦੀ ਚੋਰੀ ਹੋਈ ਹੈ?
ਨਕਦੀ ਦਾ ਗੱਲਾ ਲੈ ਗਏ ਨੇ, ਬਾਕੀ ਉਹ ਪਤਾ ਨਹੀਂ ਕਿੰਨੀ ਨਕਦੀ ਹੋਈ, ਕਿੰਨੀ ਨਹੀਂ ਹੋਈ।
ਅਣਪਛਾਤੇ ਚੋਰ ਆਏ ਕਾਹਦੇ ਤੇ ਨੇ, ਕਿੰਨੇ ਕੁ ਜਣੇ ਸੀਗੇ?
ਇਹ ਇਹ ਵੀਡੀਓ ਦਿਖਾ ਰਿਹਾ ਜੀ, ਬਰੀਜਾ ਗੱਡੀ ਤੇ ਆਏ ਨੇ, ਪੰਜ ਛੇ ਵਿਅਕਤੀ ਹੈਗੇ ਨੇ ਜੀ।
ਕੁੱਲ ਮਿਲ ਕੇ ਪਤਾ ਲੱਗਾ ਕਿੰਨਾ ਨੁਕਸਾਨ ਹੋਇਆ?
ਇਹ ਕੁੱਲ ਮੇਰੇ ਖਿਆਲ ਚ ਦਸ ਵੀਹ ਹਜ਼ਾਰ ਦਾ ਹੈਗਾ ਜੀ।
ਪੰਦਰਾਂ ਹਜ਼ਾਰ ਦੀ ਨਕਦੀ ਉਹ ਦੱਸ ਰਹੇ ਨੇ।
ਅਹ ਪੰਦਰਾਂ ਉਹ ਨਕਦੀ ਪਾ ਕੇ ਫਿਰ ਪੈਂਤੀ ਚਾਲੀ ਦਾ ਹੋ ਜਾਊਗਾ ਜੀ।